ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ ਜੀ? ਤੇ ਬਾਈ ਜੀ, ਤੁਹਾਨੂੰ ਪਤਾ ਹੀ ਹੈ, ਪਰਸੋਂ ਆਪਾਂ ਵੀਡੀਓ ਪਾਈ ਸੀ ਵੀ ਜਿਵੇਂ ਹੁਣ ਵਾਇਰਸ ਚੱਲ ਰਿਹਾ ਕਬੂਤਰ ਸੁੱਕਣ ਦਾ ਬਾਈ, ਤੇ ਉਹ ਵੀਡੀਓ ਅੱਜ ਲੈ ਕੇ ਆਇਆ ਬਾਈ ਆਪਾਂ, ਕਬੂਤਰ ਸੁੱਕਣ ਦਾ ਕੀ ਕਾਰਨ ਹੋ ਸਕਦਾ ਤੇ ਉਹਦਾ ਇਲਾਜ ਕਿਵੇਂ ਕਰੀਏ, ਠੀਕ ਆ ਜੀ। ਸਭ ਤੋਂ ਪਹਿਲਾਂ ਬਾਈ ਜੀ, ਜਿਹੜੇ ਕਬੂਤਰ ਸੁੱਕਦੇ ਆ ਤੁਹਾਡੇ, ਉਹਨਾਂ ਨੂੰ ਡੀਵਾਰਮਿੰਗ ਜ਼ਰੂਰ ਕਰੋ ਸਾਰੇ ਕਬੂਤਰਾਂ ਨੂੰ, ਤੇ ਨਾਲ ਉਹਨਾਂ ਨੂੰ ਪਿੱਲੀ ਆਟਾ ਤੇ ਕੱਲੀ ਕਣਕ। ਜ਼ਿਆਦਾ ਬਾਈ ਜਦੋਂ ਆਪਾਂ ਸਰੋਂ ਜਾਂ ਮੱਕੀ ਜਾਂ ਛੋਲੇ ਪਾਈ ਜਾਂਦੇ ਆ, ਉਹਦੇ ਨਾਲ ਵੀ ਬਾਈ ਜਾਨਵਰ ਸੁੱਕਣ ਲੱਗ ਜਾਂਦੇ ਆ, ਕਿਉਂਕਿ ਪਾਣੀ ਦੀ ਘਾਟ ਹੋ ਜਾਂਦੀ ਆ, ਠੀਕ ਆ ਜੀ। ਤੇ ਉਹਦੇ ਕਰਕੇ ਆਪਣਾ ਇਹ ਕਬੂਤਰ ਸੁੱਕਣ ਲੱਗ ਜਾਂਦੇ ਆ। ਤੇ ਇਹ ਪਾਣੀ ਦੀ ਘਾਟ ਪੂਰੀ ਕਰਨ ਨਾਲ ਬਾਈ ਕਰਨ ਲਈ ਆਪਾਂ ਓ ਆਰ ਐਸ ਆਪਣਾ ਪਾਊਡਰ ਆਉਂਦਾ, ਜਾਂ ਤਾਂ ਉਹ ਜਾਂ ਇਲੈਕਟ੍ਰਾਲ ਪਾਊਡਰ ਆਉਂਦਾ ਬਾਈ ਜੀ, ਆਮ ਮੈਡੀਕਲ ਸਟੋਰ ਤੋਂ ਕਿਸੇ ਤੋਂ ਵੀ ਮਿਲ ਜਾਂਦਾ, ਠੀਕ ਆ ਜੀ। ਉਹ ਲਿਆ ਕੇ ਕੁੰਡਿਆਂ ਦੇ ਵਿੱਚ, ਆਪਣੇ ਕੁੱਜਿਆਂ ਦੇ ਵਿੱਚ ਪਾਓ, ਲੀਟਰ ਪਾਣੀ ਦੇ ਵਿੱਚ ਇੱਕ ਚਮਚਾ, ਠੀਕ ਆ ਜੀ। ਉਸ ਤੋਂ ਬਾਅਦ ਹੁਣ ਇਹਨੂੰ ਆਪਾਂ ਰਿਕਵਰ ਕਿਵੇਂ ਕਰਨਾ, ਜਿਹੜਾ ਕਬੂਤਰ ਸੁੱਕ ਗਿਆ ਜਾਂ ਕਬੂਤਰ ਸਾਰੇ ਸੁੱਕ ਗਏ, ਠੀਕ ਆ ਜੀ। ਤੇ ਇੱਕ ਲੀਟਰ ਪਾਣੀ ਲੈ ਲੈਣਾ ਬਾਈ ਆਪਾਂ, ਇੱਕ ਲੀਟਰ ਪਾਣੀ ਦੇ ਵਿੱਚ ਆਹ ਪਾਊਡਰ ਆਉਂਦਾ ਜੀ ਬੈਂਡੌਕਸ ਐਨ, ਬੈਂਕੀ ਕੰਪਨੀ ਦਾ ਜੀ ਇਹ ਬੈਂਡੌਕਸ ਐਨ, ਇਹਦਾ ਬਾਈ ਜੀ ਅੱਧਾ ਚਮਚਾ ਇੱਕ ਲੀਟਰ ਪਾਣੀ ਦੇ ਵਿੱਚ, ਠੀਕ ਹੈ ਜੀ। ਇੱਕ ਆਪਾਂ ਬਾਈ ਆ ਕਾਲੀ ਦਵਾਈ ਬਣਾਈ ਆ, ਆਪ ਤਿਆਰ ਕਰੀ ਆ, ਦੇਸੀ ਦਵਾਈ ਆ ਜੀ ਇਹ। ਲੀਟਰ ਪਾਣੀ ਦੇ ਵਿੱਚ ਬਾਈ ਜੀ ਪੰਜ ਐਮ ਐਲ। ਤੇ ਉਸ ਤੋਂ ਬਾਅਦ ਜਿਗਟੈਕ ਵਰਲਡ ਇੱਕ ਢੱਕਣ ਇੱਕ ਲੀਟਰ ਪਾਣੀ ਦੇ ਵਿੱਚ, ਤੇ ਚੈਂਪੀਅਨ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਢੱਕਣ, ਠੀਕ ਆ ਜੀ। ਇਹ ਚਾਰੇ ਮੈਡੀਸਨ ਆ ਬਾਈ ਆਪਾਂ, ਜਿਹੜੇ ਕਬੂਤਰ ਤੁਹਾਡੇ ਸੁੱਕ ਗਏ ਜਾਂ ਰਿਕਵਰ ਨਹੀਂ ਹੋ ਰਹੇ ਹੈਗੇ, ਇਹ ਉਹਦੇ ਲਈ ਆ ਬਾਈ ਜੀ। ਤੇ ਇਹਦਾ ਕੋਰਸ ਆ ਇੱਕ ਹਫ਼ਤੇ ਦਾ ਘੱਟੋ ਘੱਟ, ਜਿਵੇਂ ਅੱਜ ਤੋਂ ਸ਼ੁਰੂ ਕਰਤਾ, ਪਹਿਲਾਂ ਕਬੂਤਰਾਂ ਨੂੰ ਡੀਵਾਰਮਿੰਗ ਕਰਨਾ, ਚਾਹੇ ਤਾਂ ਉਹ ਡਰੋਂਟਲ ਪਲੱਸ ਨਾਲ ਕਰ ਲਓ ਜਾਂ ਹਾਈਟੈਕ ਨਾਲ ਕਰ ਲਓ, ਜਾਂ ਇੱਕ ਨਿਲਵਰਮ ਪਾਊਡਰ ਆਉਂਦਾ ਬਾਈ ਜੀ, ਉਹਦੇ ਨਾਲ ਕਰ ਲਓ। ਤੇ ਜਿਵੇਂ ਮੰਨ ਕੇ ਚਲੋ ਡਰੋਂਟਲ ਪਲੱਸ ਇੱਕ ਇੱਕ ਗੋਲੀ ਸੱਤਰ ਤੋਂ ਅੱਸੀ ਕਬੂਤਰਾਂ ਨੂੰ ਲਾਉਣੀ ਆ, ਜਿਹੜਾ ਨਿਲਵਰਮ ਪਾਊਡਰ ਆ ਬਾਈ ਜੀ, ਉਹ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਚਮਚਾ ਪਾ ਕੇ ਵੀਹ ਵੀਹ ਐਮ ਐਲ ਦੇਣਾ ਕਬੂਤਰਾਂ ਨੂੰ, ਯਾਨੀ ਅਲੱਗ-ਅਲੱਗ ਦੇਣੇ ਆ, ਇਕੱਠੇ ਨਹੀਂ। ਉਹ ਜਿਵੇਂ ਮੰਨ ਕੇ ਚਲੋ ਚਾਹੇ ਡਰੋਂਟਲ ਪਲੱਸ ਨਾਲ ਕਰ ਲਓ, ਚਾਹੇ ਕਰ ਲਓ ਨਿਲਵਰਮ ਨਾਲ ਜਾਂ ਹਾਈਟੈਕ ਨਾਲ। ਉਸ ਤੋਂ ਬਾਅਦ ਠੀਕ ਹੈ ਜੀ, ਇਹ ਦਵਾਈ ਆਪਾਂ ਕੁ- ਕੁੱਜਿਆਂ ਦੇ ਵਿੱਚ ਪਾਉਣ ਲੱਗ ਜਾਓ। ਜੇ ਤਿੰਨ ਦਿਨ ਤੁਸੀਂ ਹੱਥ ਨਾਲ ਦੇ ਦੇ ਦਵੋ ਸਾਰੇ ਕਬੂਤਰਾਂ ਨੂੰ ਤਾਂ ਬੈਸਟ ਆ ਜੀ। ਤੇ ਤਿੰਨ ਦਿਨ ਹੱਥ ਨਾਲ ਦੇ ਦਿਓ, ਚੌਥੇ ਦਿਨ ਤੋਂ ਬਾਅਦ ਪਾਣੀ 'ਚ ਪਾਉਣ ਲੱਗ ਜਾਓ ਤੇ ਤੁਹਾਡੇ ਕਬੂਤਰ ਪਹਿਲੇ ਦਿਨ ਤੋਂ ਹੀ ਰਿਕਵਰ ਹੋਣ ਲੱਗ ਜਾਣਗੇ। ਫੁੱਲ ਗਾਰੰਟੀ ਹੈ ਇਹ ਦਵਾਈ ਦੀ। ਤੇ ਕਿਸੇ ਵੀਰ ਭਰਾ ਨੂੰ ਕੋਈ ਦਵਾਈ ਚਾਹੀਦੀ ਆ ਕਬੂਤਰਾਂ ਲਈ, ਜਾਂ ਕਬੂਤਰਾਂ ਦਾ ਕੋਈ ਵੀ ਸਮਾਨ ਚਾਹੀਦਾ ਤੁਹਾਨੂੰ, ਅਸੈਸਰੀ, ਕੋਈ ਵੀ ਡਰਿੰਕਰ ਜਾਂ ਸਤਰੀਆ ਦਾ ਕੱਪੜਾ, ਕੋਈ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੈਡੀਸਿਨ ਜਾਂ ਅਸੈਸਰੀ ਚਾਹੀਦੀ ਆ, ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ ਤੇ ਇੰਸਟਾਗ੍ਰਾਮ ਆਈਡੀ ਬਈ Armaan Kartarpur ਦੇ ਨਾਂ ਤੇ ਉਹਨੂੰ ਫੋਲੋ ਕਰ ਲਓ ਜੀ, ਠੀਕ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਭਰਾ ਨੂੰ ਕੋਈ ਸਮਾਨ ਮੰਗਵਾਉਣਾ ਤਾਂ ਮੇਰਾ ਨੰਬਰ ਆ ਜੀ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆ ਆਪਣਾ। ਕਿਸੇ ਵੀ ਟਾਈਮ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਤੁਸੀਂ ਜਦ ਮਰਜ਼ੀ ਫੋਨ ਕਰ ਸਕਦੇ ਹੋ। ਤੇ ਕੋਈ ਵੀ ਕੋਈ ਜਾਣਕਾਰੀ ਕਿਸੇ ਵੀਰ ਭਰਾ ਨੇ ਲੈਣੀ ਆ ਤਾਂ ਉਹ ਵੀ ਸਾਡੇ ਨਾਲ ਗੱਲ ਕਰ ਸਕਦਾ। ਕਈ ਵਾਰ ਸਾਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ ਉਹ ਆਪਣੀ ਪ੍ਰੋਬਲਮ ਬਾਈ ਜੀ WhatsApp ਤੇ ਮੈਸੇਜ ਤੇ ਛੱਡ ਸਕਦਾ ਸਾਨੂੰ। ਜਦੋਂ ਅਸੀਂ ਫ੍ਰੀ ਹੋਵਾਂਗੇ ਆਪਣੇ ਆਪ ਅਸੀਂ ਮੈਸੇਜ ਕਰ ਦਾਂਗੇ, ਠੀਕ ਆ ਜੀ। ਤੇ ਬਾਕੀ ਸਾਡੀ ਆ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ ਜਾਂ ਮੈਸੇਜ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ, ਤੇ ਇੰਸਟਾਗ੍ਰਾਮ ਜਿਹੜਾ ਆਈਡੀ ਆਪਣੀ ਪੇਜ ਆ Armaan Kartarpur ਦੇ ਨਾਂ ਤੇ, ਉਹਨੂੰ ਬਾਈ ਜੀ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।